ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਕੱਲ੍ਹ ਇੱਕ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਇੱਕ ਬੜਾ ਦਿਲ ਦਹਿਲਾਉਣੇ ਵਾਲਾ, ਜਿਹਦੇ ਵਿੱਚ ਉਹ ਨੌਜਵਾਨ ਕਹਿ ਰਿਹਾ ਵੀ ਆਪਣੇ ਪਰਿਵਾਰ ਨੂੰ ਵੀ ਮੈਂ ਬਾਈ ਬਾਈ, ਵੀ ਮੈਂ ਜਿਹੜਾ ਹੁਣ ਜਾ ਰਿਹਾ। ਤੇ ਉਹਦਾ ਜਿਹੜਾ ਕੱਲ੍ਹ ਵੀਡੀਓ ਦੇਖੀ ਤੇ ਇੱਕ ਮਨ ਬੜਾ ਖਰਾਬ ਹੋਇਆ। ਤੇ ਫਿਰ ਕੱਲ੍ਹ ਤੋਂ ਹੀ ਸਾਡੇ ਨਾਲ ਸੰਪਰਕ ਵੀ ਕਰ ਰਹੇ ਆ ਇੱਥੋਂ ਦੇ ਜਿਹੜੇ ਵਸਨੀਕ ਆ, ਸਾਡੇ ਵੀਰ ਜੀ ਹੁਣੀ ਪੱਤਰਕਾਰ ਸਾਹਿਬ, ਇਹ ਵੀ ਕਰ ਰਹੇ ਆ ਵੀ ਇੱਕ ਨੌਜਵਾਨ ਜਿਹੜਾ ਗਰੀਬ ਪਰਿਵਾਰ ਦਾ ਬੱਚਾ, ਜਿਹਨੇ ਪਬਜੀ ਖੇਡਦਾ ਹੋਇਆ ਜਿਹੜਾ ਡਿਪਰੈਸ਼ਨ 'ਚ ਜਾਣ ਕਾਰਨ ਜਦੋਂ ਪਤਾ ਲੱਗਾ ਤੇ ਉਹਨੇ ਜਿਹੜਾ ਇਸ ਪੁਲ ਦੇ ਉੱਪਰੋਂ ਛਾਲ ਜਿਹੜੀ ਉਹ ਮਾਰ ਦਿੱਤੀ ਗਈ ਆ। ਤੇ ਉਹਦੀ ਜਿਹੜੀ ਭਾਲ ਅੱਜ ਬਾਬਾ ਦੀਪ ਸਿੰਘ ਸੇਵਾ ਦਲ ਵੈਲਫੇਅਰ ਸੁਸਾਇਟੀ ਜਥੇਬੰਦੀ, ਜਿਹੜੀ ਕਿ ਲਵਾਰਸ ਅਨਾਥਾਂ ਦੀ ਹੈਲਪ ਕਰਦੀ ਹੈ ਤੇ ਨਾਲ ਦਰਿਆਵਾਂ ਦੇ ਵਿੱਚੋਂ ਫ੍ਰੀ ਜਿਹੜੀ ਬਿਲਕੁਲ ਸੇਵਾ ਡੈੱਡ ਬੋਡੀਆਂ ਦੀ ਕੱਢਣ ਦੀ ਕਰਦੀ ਹੈ, ਜਦੋਂ ਕੋਈ ਇਹੋ ਜਿਹਾ ਹਾਦਸਾ ਹੋ ਜਾਂਦਾ, ਜਿਹੜਾ ਲੋੜਵੰਦ ਪਰਿਵਾਰ ਜਿਹੜਾ ਪੈਸਾ ਨਹੀਂ ਖਰਚ ਸਕਦਾ, ਜਿਹੜਾ ਕਿਸ਼ਤੀਆਂ ਦਾ ਰੈਂਟ ਨਹੀਂ ਦੇ ਸਕਦਾ, ਜਿਹੜਾ ਗੋਤਾਖੋਰਾਂ ਦੀਆਂ ਫੀਸਾਂ ਨਹੀਂ ਦੇ ਸਕਦਾ, ਉਹ ਅਸੀਂ ਫਿਰ ਇਹ ਸੇਵਾਵਾਂ ਕਰੀਦੀਆਂ। ਇਹ ਅਸੀਂ ਫਲੱਡਾਂ 'ਚ ਕਿਸ਼ਤੀਆਂ ਲਈਆਂ ਸੀ ਤੇ ਜਿਹੜੀਆਂ ਹੁਣ ਅਸੀਂ ਲੋਕਾਂ ਦੀਆਂ ਸੇਵਾਵਾਂ ਲਈ ਚੱਲ ਰਹੀਆਂ ਜੀ। ਬਾਈ ਜੀ ਦੇਖੋ, ਸਰਚ ਆਪਰੇਸ਼ਨ ਜਿਹੜਾ, ਕਿਉਂਕਿ ਹੁਣ ਜਿਹੜਾ ਥੱਲੇ ਜਿਹੜਾ ਜਾਣੇ ਵਾਲੀ ਗੋਤਾਖੋਰਾਂ ਦੀ ਤਾਂ ਲੋੜ ਨਹੀਂ ਹੈਗੀ, ਕਿਉਂਕਿ ਇਹ ਦਰਿਆਵਾਂ ਦੇ ਵਿੱਚ ਲੰਮੇ ਲੱਭਣਾ ਬਹੁਤ ਮੁਸ਼ਕਲ ਹੋ ਜਾਂਦਾ। ਇਹ ਜਿਹੜਾ ਉੱਪਰ ਉੱਪਰ ਜਿਹੜੀ ਵੀ ਦਰਿਆਵਾਂ ਬੋਡੀ ਕਿਤੇ ਉੱਪਰ ਆਣ ਕੇ ਕਿਤੇ ਸਾਈਡ ਕੋਨਿਆਂ ਤੇ ਨਾ ਲੱਗ ਜਾਏ, ਜਦੋਂ ਕੋਨਿਆਂ ਤੇ ਲੱਗ ਜਾਂਦੇ ਫਿਰ ਬੋਡੀ ਖਰਾਬ ਬਹੁਤ ਹੋ ਜਾਂਦੀ, ਕਈ ਵਾਰ ਜਾਨਵਰ ਮੂੰਹ ਮਾਰ ਜਾਂਦੇ। ਜੀ। ਫਿਰ ਅਸੀਂ ਕਰਨ ਕਰਕੇ ਵੀ ਜਿਹੜਾ ਸਾਡੀ ਰੋਜ਼ ਟੀਮ ਜਿੰਨੇ ਦਿਨ ਭਾਲ ਨਹੀਂ ਹੁੰਦੀ, ਉਹ ਤਕਰੀਬਨ ਹੀ ਸਾਡੀ ਟੀਮ ਜਿਹੜੀ ਰੋਜ਼ ਪਹੁੰਚੂਗੀ ਤੇ ਭਾਲ ਜਿਹੜੀ ਜਾਰੀ ਕਰੂਗੀ।
ਜੀ, ਉਹਨਾਂ ਦਾ ਧੰਨਵਾਦ ਕਰਦਾ ਜੀ।
ਅਸੀਂ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਬਹੁਤ ਧੰਨਵਾਦ ਜੀ, ਜਿਹੜਾ ਸਾਡਾ ਗਰੀਬਾਂ ਦਾ ਸਹਾਰਾ
ਲੱਗੇ ਆ, ਸਭ ਦਾ ਸਹਾਰਾ ਬਣੇ ਰਹਿਣ। ਅਸੀਂ ਸਾਰਿਆਂ ਦੇ ਧੰਨਵਾਦ।
ਅਸੀਂ ਬਹੁਤ ਧੰਨਵਾਦ ਹਾਂ ਜੀ।
ਸਾਰਿਆਂ ਦੇ ਆਭਾਰੀ ਹਾਂ ਜੀ।
ਹਾਂਜੀ।